ਉਹ ਸੋਹਣੀ ਰੱਬ ਨੇ ਯਾਰਾ ਤੈਨੂੰ ਦਿੱਤੀ ਸਰਦਾਰੀ, ਇੱਕ ਗੱਲ ਤੈਨੂੰ ਆਖਾਂ ਪਰ ਲੱਗੂ ਤੈਨੂੰ ਮਾੜੀ। ਸੋਹਣੀ ਰੱਬ ਨੇ ਯਾਰਾ ਤੈਨੂੰ ਦਿੱਤੀ ਸਰਦਾਰੀ, ਪਰ ਇੱਕ ਗੱਲ ਆਖਾਂ ਲੱਗੂ ਤੈਨੂੰ ਮਾੜੀ। ਬੇਬੇ ਬਾਪੂ ਨਾਲ ਸਦਾ ਖੁਸ਼ੀਆਂ ਮਨਾਈ, ਇਹੀ ਬੈਠਾ ਸੋਚੀ ਜਾਨਾ ਕੱਲ੍ਹ ਦਾ। ਓ ਯਾਰ ਗਦਾਰਾਂ ਕੋਲੋਂ ਰਹੀਂ ਬਚ ਕੇ, ਦੁਨੀਆ ਦੇ ਉੱਤੇ ਮਾੜਾ ਟਾਈਮ ਚੱਲਦਾ। ਯਾਰ ਗਦਾਰਾਂ ਕੋਲੋਂ ਰਹੀਂ ਬਚ ਕੇ, ਦੁਨੀਆ ਦੇ ਉੱਤੇ ਮਾੜਾ ਟਾਈਮ ਚੱਲਦਾ। ਹੋ ਯਾਰ ਯਾਰਾਂ ਨੂੰ ਸੱਦ ਮਾਰਦੇ ਆ ਘਰੋਂ, ਕੋਈ ਨਾ ਕਦਰ ਇੱਥੇ ਬੰਦੇ ਦੀ। ਹੇਟਰ ਤਾਂ ਲਾਉਂਦੇ ਨਿਤ ਨਵੀਆਂ ਸਕੀਮਾਂ, ਉਹਨਾਂ ਨੂੰ ਤਾਂ ਆਪਣੇ ਧੰਦੇ ਦੀ। ਯਾਰ ਯਾਰਾਂ ਨੂੰ ਸੱਦ ਮਾਰਦੇ ਆ ਘਰੋਂ, ਕੋਈ ਨਾ ਕਦਰ ਇੱਥੇ ਬੰਦੇ ਦੀ। ਹੇਟਰ ਤਾਂ ਲਾਉਂਦੇ ਨਿਤ ਨਵੀਆਂ ਸਕੀਮਾਂ, ਉਹਨਾਂ ਨੂੰ ਤਾਂ ਆਪਣੇ ਧੰਦੇ ਦੀ। ਉਹ ਮੇਰਾ ਬਾਲਾ ਰੱਖੀ ਸਦਾ ਦਿਲ 'ਚ ਵਸਾ ਕੇ, ਉਹ ਸਤਿਗੁਰ ਰੱਖੀ ਸਦਾ ਦਿਲ 'ਚ ਵਸਾ ਕੇ, ਪਤਾ ਨਹੀਂ ਉਹ ਕੋਈ ਇੱਥੇ ਪਲਦਾ। ਉਹ ਯਾਰ ਗਦਾਰਾਂ ਕੋਲੋਂ ਰਹੀਂ ਬਚ ਕੇ, ਦੁਨੀਆ ਦੇ ਉੱਤੇ ਮਾੜਾ ਟਾਈਮ ਚੱਲਦਾ। ਯਾਰ ਗਦਾਰਾਂ ਕੋਲੋਂ ਰਹੀਂ ਬਚ ਕੇ, ਦੁਨੀਆ ਦੇ ਉੱਤੇ ਮਾੜਾ ਟਾਈਮ ਚੱਲਦਾ। ਯਾਰ ਗਦਾਰਾਂ ਕੋਲੋਂ ਰਹੀਂ ਬਚ ਕੇ, ਦੁਨੀਆ ਦੇ ਉੱਤੇ ਮਾੜਾ ਟਾਈਮ ਚੱਲਦਾ।